ਕਿਹੜਾ ਬੰਤ ਦੇ ਕੀਤਾ ਜੀ ਬਾਈ ਕਰੈਕਟਰ।
ਬੋਲੀ, ਬੋਲੀ, ਦੁਬਾਰੇ ਬੋਲੀ, ਬਹੁਤ ਸੋਹਣਾ ਬੋਲਦਾ।
ਇਹ ਨਹੀਂ, ਮੇਰੀ ਗੱਲ ਤਾਂ ਸੁਣ, ਮੂਵੀ ਨਾ ਭਰ ਓਕੇ। ਸਾਡੇ ਘਰ ਬਾਹਰ ਵੀ ਹੈਗਾ, ਤੂੰ ਆ ਬਣਾਈ ਜਾਂਦੀ ਹੈ ਵੀਡੀਓ। ਆ ਦੇਖਿਓ ਮਾਲੀ, ਮੂਵੀ ਭਰੀ ਜਾਂਦੀ ਹੈ ਮੇਰੀ।
ਮਾਲੀ ਵੀਰੇ, ਇਹਨੂੰ ਕਹੀਂ ਮਾੜਾ ਜਿਹਾ ਬੋਲੀ।
ਉਹ ਜਾਮਣਾ ਵਰਗੀ।
ਹਾਏ ਜੀਜੂ, ਜਾਮਣਾ ਲਿਆ ਦੋ ਕਿ ਬਹੁਤ ਰਸੀਲੀਆਂ ਹੁੰਦੀਆਂ ਨੇ।
ਲੈ ਬਾਈ।
ਪਾਣੀ ਪਿਆ ਦੋ ਯਾਰ।
ਲੈ ਫੜ, ਹੁਣ ਤੇਰੇ ਪਿੱਛੇ ਪਿੱਛੇ ਲਈ ਫਿਰਾਂਗੇ ਯਾਰ।
12 ਵਜੇ ਦਵਾਈ ਲੈਣੀ, ਮੈਨੂੰ ਯਾਦ ਕਰਾ ਦੇ ਚੰਗਾ ਯਾਰ।
ਕਿਉਂ, ਦਵਾਈ ਕਾਹਦੀ ਲੈਣੀ ਆ?
ਮੈਂ ਬੁਖਾਰ ਹੋ ਗਿਆ ਸੀ ਬਾਈ ਰਾਤ, ਕਾਂਬਾ ਚੜ੍ਹ ਗਿਆ ਜੀ।
ਮਾਂ ਕਿਤੇ ਦਿਮਾਗ ਹਿੱਲ ਗਿਆ ਤੇਰਾ।
ਰਾਤ ਨੂੰ ਪਤਾ ਕੀ ਹੋਇਆ, ਮੈਂ ਬਾਗੀ ਘਰੇ ਸ਼ੂਟ ਤੋਂ।
ਹਾਂ।
ਮਰਨੀ ਕਾਂਬਾ ਚੜ੍ਹ ਗਿਆ, ਇੱਕ ਤਾਂ ਰਜਾਈ ਲੈਤੀ ਉੱਤੇ।
ਹਾਏ।
ਇੱਕ ਲੈਤਾ ਖੇਸ।
ਹਾਏ।
ਫਿਰ ਕਿਤੇ ਸੈੱਟ ਹੋਈਆਂ।
ਹਾਏ।
ਗੇਬੋ ਨੂੰ ਪੁੱਛੀਂ, ਗੇਬੋ ਨਾਲ ਹੀ ਸੀ ਹੋਰ। ਅੰਨੀ ਹੋਰ। ਮੇਰਾ ਤਾਂ ਜੀ ਨਾ ਲੱਗੇ ਘਰੇ ਇੰਨਾ, ਉਹਨਾਂ ਦਾ ਫੋਨ ਆਇਆ ਰਾਤ ਹਨਾ। ਮੈਂ ਉਹਨੂੰ ਕਿਹਾ, ਮੈਂ ਕਿੱਥੇ ਹੋ ਤੁਸੀਂ? ਮੈਂ ਕਿਹਾ ਹੈਲੋ, ਤੁਸੀਂ ਕਿੱਥੇ ਹੋ? ਤੇ ਮੈਨੂੰ ਕਹਿੰਦਾ ਤੂੰ ਕੀ ਲੈਣਾ ਲੈ।
ਹਾਏ।
ਮੈਨੂੰ ਕਹਿੰਦਾ ਤੂੰ ਕੀ ਲੈਣਾ, ਨਾਲੇ ਮੇਰਾ 50,000 ਰੁਪਏ ਖਾ ਗਿਆ ਹਰਾਮ ਦਾ।
ਹਾਏ।
ਅੱਜ ਕੱਲ੍ਹ ਹੈ ਨਹੀਂ ਦੁਬਾਰੀ।
ਚੱਲੂ ਪੂਰੀ। ਹਾਂਜੀ ਭੂਆ।
ਹਾਂ।
ਤਿਆਰ ਹੋ ਗਈ?
ਕਿੱਥੇ? ਇਹ ਭੱਜਣ ਨੂੰ, ਖਾਗਣ ਨੂੰ? ਭੱਜਣ ਨੂੰ ਤਿਆਰ ਹੋ
ਸ਼ੂਟ ਵਾਸਤੇ ਤਿਆਰ ਹੋ ਗਈ?
ਹਾਂ, ਫਿਲਮ ਵਾਸਤੇ।
ਹਾਂ।
ਜਮਾ ਟਿਕਟੌਕ।
ਓਕੇ।
ਚੜ੍ਹਦੀ ਕਲਾ।
ਲੈ ਪਾਣੀ ਪੀ ਲੈ ਫਿਰ।
ਬਸ ਪੀ ਲੈ, ਪੀ ਲੈ।
ਹੋ ਗਏ ਜੀ ਤਿਆਰ?
ਉਹ ਦੂਜੇ ਪੀਣੇ ਪਏ ਨੇ, ਲਿਆਂਦੇ ਨਹੀਂ ਗਲਾਸ।
ਹਾਂ, ਕੋਈ ਨਾ ਵਿੱਚੋਂ।
ਹਾਂਜੀ, ਅਸਲਾਮ ਅਲੈਕੁਮ ਸਾਰਿਆਂ ਨੂੰ।
ਹਾਂਜੀ।
ਤੁਹਾਡਾ ਆਪਣਾ ਰਵੀ ਤੇ I hope ਸਾਰੇ ਭੈਣ ਭਾਈ ਵਧੀਆ ਹੋਵੋਗੇ।
ਹਾਂਜੀ।
ਬਾਕੀ ਅੱਜ ਆਪਣਾ ਸ਼ੂਟ ਚੱਲ ਰਿਹਾ, ਨਾਲ ਸੀਨੀਅਰ ਆਰਟਿਸਟ ਨੇ ਆਪਣੇ ਬੀਬੋ ਭੂਆ ਜੀ।
ਅੱਛਾ।
ਤੇ ਬਾਕੀ ਉਧਰ ਗੇਬੋ ਬੇਬੇ ਤਿਆਰ ਹੋ ਰਹੀ ਆ। ਤੇ ਬੀਬੀ ਨਾਲ ਮੇਰਾ ਬਹੁਤ ਲਵ you ਆ। ਅਸੀਂ ਰਿਲੇਸ਼ਨ ਚ ਆ ਹੁਣ ਵਧੀਆ।
ਹਾਏ ਹਾਏ।
ਹਨਾ ਬੀਬੀ? ਬੀਬੀ, ਇਹ ਤੂੰ ਗੁੱਸਾ ਨਾ ਕਰੀਂ, ਮਿੱਠੀ ਲੈ ਲੈ। ਹੈਂ?
ਹਾਂ।
ਮਿੱਠੀ ਲੈ ਲੈ ਤੇਰੀ ਪਾਰੀ।
ਆਪਦੇ ਬਾਪ ਦੀ ਲੈ।
ਮੇਰੇ ਬਾਪ ਦਾ ਯੂਪੀ ਚ ਫਿਰਦਾ ਹੁਣ। ਮੂੰਹ ਚ ਪਾਂਡੂ ਆ ਜੂ। ਤੇ ਬਾਈ, ਵੱਧ ਤੋਂ ਵੱਧ ਆਪਣੇ ਬਲੌਗ ਨੂੰ ਪਿਆਰ ਦਿਆ ਕਰੋ, ਠੀਕ ਆ? ਤੇ ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਚਰਨੋ।
ਬਾਈ ਚਰਨੋ ਆਪਣੀ ਭੈਣ ਹੈਗੀ, ਠੀਕ ਆ ਬਾਈ, ਮਲੇਰਕੋਟਲੇ ਤੋਂ।
ਹਾਂ।
ਤੇ ਬਾਈ ਬਹੁਤ ਸੋਹਣੇ ਹਨਾ ਆਰਟਿਸਟ ਨੇ ਤੇ ਬਹੁਤ ਸੋਹਣੀ ਐਕਟਿੰਗ ਆ ਤੇ ਬਾਕੀ ਮੈਨੂੰ ਲੱਗਦਾ ਫਸਟ ਟਾਈਮ ਕੰਮ ਕਰ ਰਿਹਾ ਮੈਂ। ਬਾਕੀ ਜਾਮਣ ਬਹੁਤ ਰਸੀਲੀਆਂ ਨੇ।
ਤੂੰ ਵੀ ਕਹਿ ਦੇ ਕੁਛ।
ਮਿਲਦੇ ਹਾਂ ਅਸੀਂ ਅਗਲੇ ਵਲੌਗ ਦੇ ਨਾਲ।
ਹਾਂ।
ਤੇ ਅੱਜ ਲਈ ਇੰਨਾ ਕੁ ਹਨਾ।
ਠੀਕ ਹੈ।
ਇੰਨੇ ਕੁ ਨੂੰ ਪਿਆਰ ਦਿਓ, ਚਲਾਇਓ, ਵਾਇਰਲ ਕਰੋ।
ਚਾਹ ਪੀ ਲਓ, ਠੰਡ ਹੋ ਗਈ।
ਉਹ ਛੇਤੀ ਪੀ ਲਓ।
ਚਾਹ ਪੀ ਲਓ।
ਜਲਦੀ ਕਰੋ, ਕਣਕ ਵੱਢਣ ਜਾਣਾ ਫਿਰ ਸਾਰਿਆਂ ਨੂੰ, ਚਲੋ।
ਲੱਭਣੇ ਚ।
ਇਹ ਬਰਸਾਤਾਂ ਮੈਂ
ਲੈਨੇ ਆ।
ਉਹੀ ਗੱਲ ਕਰ।
ਆਹ ਗਲਾਸ ਚ ਪਾ ਦੀ, ਇਹਨੂੰ ਦੇ ਦੇ, ਕੋਈ ਨਾ।
ਟੋਬੇ 'ਚ ਬੱਤਖਾਂ ਤਾਂ ਫਿਰਨਗੀ।
ਟੋਬਾ।
ਗਲਾਸ ਲੈ।
ਟੋਬੇ 'ਚ ਮੱਛੀਆਂ।
ਹਨਾ? ਅੰਦਰ ਹੀ ਪਏ ਨੇ।
ਘਰੇ ਵਿਆਹ ਹੋਊਗਾ, ਟੋਬੇ 'ਚ ਬੱਤਖਾਂ ਤਾਂ ਫਿਰਨਗੀਆਂ।
ਚੁੰਨੀ।
ਉਹ ਕਹਿੰਦਾ ਸੀ ਮੈਂ ਉਹ ਕਰ ਰਹੀ ਆ।
ਜਿੰਨੇ ਵੀ ਸਬਸਕ੍ਰਾਈਬ, ਸਾਰੇ ਨੂੰ ਅਨਸਬਸਕ੍ਰਾਈਬ ਕਰ ਦੋ।
ਹਾਂ, ਹੋਰ ਸੱਟ ਲੋ ਇਹਨੂੰ ਤਾਂ।
ਆਈ ਮਿੱਟੀ ਪਲੀਤ ਕਰੂ ਇਹ।
ਇਹ ਮਿੱਟੀ ਪਲੀਤ ਕਰੂ।
ਆਈ ਮਿੱਟੀ ਪਲੀਤ ਕਰਦਾ ਹਰ ਕੰਮ ਦਾ ਇਹ।
ਹੈ ਨਹੀਂ ਕੰਮ ਦਾ।
ਕੁੜੇ ਮੇਰਾ ਸਕਾਪ ਦੀਂਦਾ, ਬੁਰਾ ਲੱਗਦਾ ਐ, ਨਾ ਕਰੋ ਨਾ, ਇਹਨੂੰ ਡਿਲੀਟ ਕਰ ਦੋ। ਮੈਂ ਤੁਹਾਨੂੰ ਇੱਕ ਵਾਰ ਕਰਨਾ ਹੀ ਪੈਣਾ ਨਹੀਂ ਚਾਹੀਦਾ।
ਤੁਸੀਂ ਕਿਹਾ ਮੈਂ ਹੋ ਗਈ ਤਿਆਰ।
ਉਹ ਕਿੱਥੇ, ਉਹਦੇ ਚੌੜ ਕਰ ਰਹੇ ਸੀ ਉਧਰ।
ਲੈ ਦੇਖ ਲੈ, ਫੇਰ ਮਿੱਟੀ ਪਲੀਤ ਕਰਤੀ। ਤੇਰੀ ਗੱਲ ਸਹੀ ਆ, ਮਿੱਟੀ ਪਲੀਤ ਕਰਤੀ। ਕੱਟਣਾ ਪਊ ਹੁਣ ਮੈਨੂੰ।
ਹੈ ਨਹੀਂ ਦੁਬਾਰੀ ਅੱਜ ਕੱਲ।
ਇਹ ਡਿਲੀਟ ਕਰ ਦੋ।
ਕਿਹਦਾ ਯਕੀਨ ਕਰ ਲਾਂਗੇ, ਤੂੰ ਦੱਸ ਮੈਨੂੰ।
ਕਿਸੇ ਦਾ ਨਹੀਂ ਕਰ ਸਕਦੇ।
ਨਾਈਆਂ ਦੇ ਮੁੰਡੇ ਦੀ।
ਹੈ ਨਹੀਂ ਅੱਜ ਕੱਲ ਦੀ ਬਾਈ।
ਨਾਈਆਂ ਦੇ ਮੁੰਡੇ ਦੀ ਸਹੇਲੀ ਹੈ, ਤੂੰ ਨਾ ਰੱਖੀ।
ਉਹ ਕਰ ਦੇ।
ਕਿੰਨੇ ਸਾਲਾਂ ਦਾ?
ਇਹ ਤਾਂ ਉਹੀ ਪੱਕੜ ਜਾ ਹੋ ਗਿਆ ਟਾਈਮ।
ਤੇਰੇ ਮੁੰਡੇ ਦਾ ਵਿਆਹ ਕਰਨਾ ਨਹੀਂ?
ਨਾ ਕੁੜੀ, ਮੇਰੇ ਮੁੰਡਾ ਨੇ ਆਣਾ ਹਜੇ। ਹਾਲ ਤਾਂ ਮੈਂ ਇਹਦੀ ਮਾਂ ਦੇਖ ਸੁੱਖ ਨਾਲ 18 ਕੁ ਸਾਲ ਦੀ ਲੱਗਦੀ ਆਂਗੀ ਤੇ ਨਾਲੇ ਭੈਣ ਤੈਨੂੰ ਸ਼ਰਮ ਨਹੀਂ ਆਉਂਦੀ? ਇਹਦਾ ਵਿਆਹ ਅਜੇ ਕਰਕੇ ਕਰਨਾ। ਹਾਲ ਤਾਂ ਮੇਰਾ ਨਹੀਂ ਪਤਾ, ਮੇਰੇ ਬੰਦੇ ਮੇਰੇ ਨੂੰ ਜੇ ਥੋੜਾ ਕੁ ਚਿਰ ਹੋਇਆ, ਮੈਂ ਟੌਰ ਲਾਉਣ ਲੱਗ ਗਈ ਵੀ ਖਬਰ ਮੈਨੂੰ ਕੋਈ ਪਸੰਦ ਕਰ ਲੇ ਜੀ।
ਆ ਦੇਖ ਲੈ ਵੀ ਤੇਰੀ ਮਾਂ ਤੈਨੂੰ ਨਹੀਂ ਵਿਆਹੁੰਦੀ, ਇਹ ਛੜਾ ਰੱਖੂਗੀ।
ਆਪਦੀ ਮਰਜ਼ੀ ਨਾਲ ਕਰਾਉਂਗਾ। ਸਾਡੀ ਨਾ ਕੈਨੇਡਾ ਅਮਰੀਕਾ ਵਾਲੀ ਸੋਚ ਹੈ, ਸਾਡੇ ਕੋਈ ਕੁਛ ਨਹੀਂ ਕਹਿਣਾ, ਇੰਜੋਏ ਕਰੋ ਬਸ।
ਅੰਗਰੇਜ਼ੀ ਟੱਬਰ ਆ ਸਾਡਾ।
ਅੰਗਰੇਜ਼ੀ ਟੱਬਰ।
10 ਪਲੱਸ ਬੰਦੇ ਹੋ ਤੁਸੀਂ? 10 ਪਲੱਸ ਬੰਦੇ ਹੋ?
ਹਾਂ, 10 ਪਲੱਸ।
ਹਾਂ ਭੂਆ ਤੂੰ।
ਹਾਲ ਤੇ ਇਹਦੀ ਦਾਦੀ ਦਾ ਵੀ ਇੱਕ ਵਿਆਹ ਤੇ ਦਾਦੀ ਦਾ ਕਰਨ ਵਾਲਾ ਪਿਆ।
ਇਹ ਦਾਦੀ ਜਵਾਨ ਪਈ ਆ। ਦਾਦੀ ਬੋਲ, ਉੱਚੀ ਬੋਲ।
ਲੱਭ ਗਿਆ ਕੋਈ? ਲੱਭ ਗਿਆ ਕੋਈ?
ਹਾਂ।
ਬੁੜਾ?
ਜੇ ਵਿਆਹ ਕਰਾਉਣਾ ਕਰਾ ਲੇਗੀ।
ਮੈਂ ਲੱਚਾ 10 ਕਰਾ ਲਾ ਮੇਰੇ ਨਾਲ।
ਅੱਧਾ ਦੇਖ ਲੈ, ਹਾਲ ਤਾਂ ਸਾਡੀ ਦਾਦੀ ਵੀ ਕਾਇਮ ਹੈ। ਕਹਿ ਸਾਡਾ ਅੰਗਰੇਜ਼ੀ ਪਰਿਵਾਰ ਹੈ ਕਦੇ।
ਹਾਂ, ਸਾਡਾ ਉਹ ABC ਪਰਿਵਾਰ ਆ, ABC ਪਰਿਵਾਰ ਆ ਸਾਡਾ। ਬਈਕਾ ਬੰਬਾ।
ਹਾਂ, ਹੁਣ ਠੀਕ ਆ। ਹਾਂ ਬਈ।
ਨਿਆਣਾ ਹਜੇ ਤਾਂ ਨਾ ਫਿਰ।
ਟਿਊਸ਼ਨ ਜਾਣਾ ਪਹਿਲੀ ਜਗ੍ਹਾ।
ਟਿਊਸ਼ਨ ਜਾਊਗਾ ਹੁਣ ਇਹ 4 ਵਜੇ। ਪਹਿਲਾਂ ਸੀ ਪਾਣੀ। ਡਾਇਪਰ ਲਾਉਂਦੇ ਬੀਬੀ ਹਜੇ ਦੀ ਨੈਪੀ ਤੇ।
ਹਾਂ।
ਇਹ ਜਿਹੜਾ ਮੁੰਡਾ ਨਹੀਂ ਬੈਠਾ ਸਰਦਾਰ ਜਿਹਾ, ਇਹ ਮੇਰੇ ਕੰਨੀ ਕਾਹਤੋਂ ਝਾਕੀ ਜਾਂਦਾ?
ਹਾਂ।
I am boyfriend, ਠੀਕ ਹੈ, ਮੇਰਾ ਫਿਆਂਸੀ ਹੈਗਾ। ਬਦਤਮੀਜ਼। ਮੇਰੇ ਨਾਲ ਨਾ ਬਾਹਲੀ ਅਗਰੈਸਿਵ ਨਹੀਂ ਹੋਣਾ ਨਾ, ਠੀਕ ਹੈ ਨਾ? ਨਾਲੇ ਮੈਨੂੰ ਟੱਚਿੰਗ ਨਹੀਂ ਕਰਨੀ, ਓਕੇ? ਪਿੰਦਰ, ਉਹਨੂੰ ਕਹਿ ਦੋ ਜੋ ਵੀ ਹੈ ਤੁਹਾਡਾ।
ਨਹੀਂ ਨਹੀਂ, ਮੈਂ ਕਹਿ ਦੇਣਾ ਉਹਨੂੰ, ਕੋਈ ਗੱਲ ਨਹੀਂ।
ਮੇਰੇ ਰਿੰਗ ਘਰੇ ਰਹਿ ਗਈ ਜਿਹੜੇ ਮੇਰੇ।
ਕੋਈ ਨਾ, ਗੁੱਸਾ ਨਾ ਕਰੋ।
ਉਹ ਜੀਜੂ, ਤੁਸੀਂ ਹਟ ਜਾਓ। ਬਦਤਮੀਜ਼ ਆ। ਮੈਂ ਕਦੀ ਦੇਖੀ ਇੰਨੀ ਹਟਦੀ ਨਹੀਂ ਹੈਗਾ ਹਰਾਮਜ਼ਾਦਾ। ਗੰਡਾ ਮਾਰ ਕੇ ਸਿਰ ਪਾੜ ਦੂੰਗੀ ਆ। ਹਾਂ, ਫੋਥੀ ਮਾਰੂ ਸਿਰ ਚ।
ਭਾਈ, ਇੱਕ ਬੇਨਤੀ ਹੈ।
ਕੋਈ ਨਾ।
ਤੁਸੀਂ ਬੀਬੀ, ਤੁਸੀਂ 2 ਮਿੰਟ ਕਰ ਜਾਓ, ਮੈਂ ਬਲੌਗ ਸਟਾਰਟ ਕੀਤਾ ਹੋਇਆ, ਓਕੇ? ਵਿੱਚ ਨਹੀਂ ਬੋਲਣਾ ਕਿਸੇ ਨੇ। ਉਹ ਤੂੰ ਵੀ ਸੁਣ ਲਾ, ਕੋਈ ਵੀ ਆ ਤੂੰ, ਮੈਂ ਨਹੀਂ ਜਾਣਦੀ ਹੈਗੀ ਤੈਨੂੰ ਜ਼ਿਆਦਾ, ਓਕੇ? ਮੈਂ ਜ਼ਿਆਦਾ ਤੁਹਾਡੇ ਨਾਲ ਮੂੰਹ ਨਹੀਂ ਮਾਰਨਾ ਹੈਗਾ। ਤੁਹਾਨੂੰ ਉਹ ਫੇਰ ਝਾਕ ਰਿਹਾ ਮੇਰੇ ਕੰਨੀ। ਮੈਂ ਕੱਪੜੇ ਪਾੜ ਲੈਣੇ ਆ ਆਪਦੇ, ਲੀੜੇ ਪਾੜਾਂ, ਲੀੜੇ ਪਾੜਾਂ ਮੈਂ ਆਪਦੇ।
ਮੈਂ ਥਾਣੇ ਚਲੀ ਜਾਣਾ, ਮੈਂ ਕਹਿ ਦੇਣਾ ਡੀਐਸਪੀ ਬਲਦੇਵ ਸਿੰਘ ਨੂੰ ਮੇਰੀ ਐ ਸਿੱਧੀ ਹੈ। ਹਾਂ, ਮੈਂ ਕਹਿ ਵੀ ਦੇਣਾ ਉਹਨੂੰ, ਮੈਨੂੰ ਕੋਈ ਝੇਪ ਨਹੀਂ ਕਿਸੇ ਦੀ, ਮੈਂ ਨਹੀਂ ਡਰਦੀ ਕਿਸ ਤੋਂ।
ਅੱਛਾ।
ਗੇਬੂ ਵੀ ਨਹੀਂ ਆਈ ਹੈਗੀ।
ਹੈ।
ਹਾਂ, ਗੇਬੂ ਮੈਨੂੰ ਰਾਤ ਫੋਨ ਲਾ ਕੇ ਨਹੀਂ, ਹੈਲੋ।
ਹਾਂ।
ਦੀਦੀ ਕਿੱਥੇ ਹੋ ਮੈਨੂੰ ਕਹਿੰਦੀ।
ਹਾਂ।
ਮੈਂ ਕਿਹਾ ਤੇਰੇ ਦਿਲ 'ਚ। ਮੈਂ ਕਿਹਾ ਤੇਰੇ ਦਿਲ 'ਚ ਮੈਨੂੰ ਵਾਸਤਾ ਮਾਰ।
ਹਾਂ।
ਉਰੇ ਆ, ਹੈਲੋ।
ਹਾਂ।
ਐਕਸਕਿਊਜ਼ ਮੀ। ਆ ਵੀ ਬੰਦਾ ਹੈ ਨਹੀਂ ਕੰਮ ਦਾ, ਲੁੱਚਾ ਹੈ। ਨਹੀਂ, ਮੇਰੇ ਤੇ ਅੱਖ ਰੱਖਦਾ ਮਰਨਾ ਇਹ। ਮੈਨੂੰ ਕਹਿੰਦਾ ਤੇਰਾ ਨੰਬਰ ਦੀ, ਮੈਂ ਕਿਹਾ ਨਾ, I am boyfriend ਹੈਗਾ ਮੇਰਾ, ਮੇਰਾ ਬॉयਫ੍ਰੈਂਡ ਹੈਗਾ। ਮੈਂ ਕਿਹਾ I have girlfriend.
I have
ਮੇਰਾ ਬੋਡੀ ਫਰੈਂਡ ਹੈਗਾ।
ਅੱਛਾ।
ਮੈਂ ਕਿਹਾ ਕੇਅਰ ਕਰ ਸਕਦਾ ਹੈ, ਜੌਨ ਅਬਰਾਹਮ ਵਰਗੀ ਬਾਡੀ ਹੈ ਮੇਰੇ ਬੀਐਫ ਦੀ।
ਠੀਕ ਆ। ਅੱਛਾ।
ਹਾਂ, ਮੈਂ ਕੋਈ ਐ ਨਹੀਂ ਤੁਰੀ ਫਿਰਦੀ।
ਅੱਛਾ।
ਉਹ ਮਾਲੀ ਹੁਣ ਦੇਖ ਝੂਮ ਝੂਮ ਕੇ। ਨਹੀਂ, ਮਾਲੀ ਤਾਂ ਵਾਲਾ ਉਹਦੇ ਕ੍ਰਸ਼ ਹੈ। ਮਾਲੀ ਮੇਰੀ ਗੱਲ ਸੁਣੀ ਭੱਜ ਕੇ ਹੀ, ਜੀਜੂ ਜਾਮਣਾ ਨੇ ਆਪਣੇ ਬਾਲ ਸੀ ਲਿਆਉਂਦੇ ਨੇ। ਇਹ ਉਹਨੇ ਆ ਕਹਿੰਦੀ ਮੈਨੂੰ ਇੱਕ ਅਮੂਲ ਦੀ ਕੁਲਫੀ ਲੈ ਕੇ ਦਿਓ, ਅਮੂਲ ਦੀ ਦੂਜੀ ਡੱਕੇ ਵਾਲੀ ਉਹ ਲਿਆ ਕੇ ਦਿਓ ਜਿੱਤੇ ਮਿਲਕ ਬਦਾਮ ਲੱਗਿਆ ਹੁੰਦਾ। ਬਹੁਤ ਮਾਲੀ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਛੇੜ ਸਕਦੇ ਹੋ, ਤੁਹਾਡੇ ਕੋਲੇ ਅਲਾਉ ਹੈਗੀ ਆ।
ਆ ਮਾਲੀ ਤੈਨੂੰ ਬੁਲਾ ਰਿਹਾ, ਦੇਖ ਲੈ।
ਤੂੰ ਮੈਨੂੰ ਛੇੜ ਲੈ, ਕੋਈ ਗੱਲ ਨਹੀਂ, ਟੱਚ ਕਰ ਲਾ।
ਆਏ।
ਤੂੰ ਟੱਚ ਕਰ ਲੈ ਮੈਨੂੰ, ਕੋਈ ਗੱਲ ਨਹੀਂ।
ਬਸ ਕਰ ਮੈਂ।
ਪਿੰਦਰ ਤੂੰ ਵੀ ਮੈਨੂੰ ਟੱਚ ਕਰ ਸਕਦਾ।
ਉਹ ਉਹਦੇ ਨਾਲ ਜੋੜ ਰਹੇ ਆ, ਉਹ ਤਾਂ 2 ਤੇ 5 ਮਿੰਟ ਦਾ
ਆ ਜਿਹੜੇ ਆ ਨੇ ਗਿਆਨੀ ਗੁਨੀ ਵਰਗੇ, ਇਹ ਨਾ ਮੈਨੂੰ ਕੁਝ ਕਹਿਣ। ਇਹ ਅੱਜ ਤੈਨੂੰ ਮੈਂ ਸਾਰਾ ਸੈਰ ਸਮਾਂ ਸਾਡਾ ਆ ਜਾ। ਇਹ ਮੇਰੀ ਗੱਲ ਸੁਣੀ, ਤੂੰ ਮੇਰੀ ਗੱਲ ਸੁਣ ਪਿੰਦਰ, ਇਹ ਜਿਹੜਾ ਮੁੰਡਾ ਨਾ ਇਹ ਬਹੁਤ ਹੌਟ ਹੈ।
ਅੱਛਾ।
ਇਹ ਮੇਰਾ ਨਾ ਬੋਲਾ ਜੀ ਕਰਦਾ ਇਹਦੀ ਤੇਰੀ ਮਿੱਟੀ ਲੈਣ ਰਹਿਣ ਦੇ ਮੈਨੂੰ।
ਲੈ।
ਉਹ ਇਹ ਉਹਨਾਂ ਨੂੰ ਨਾ ਦਿਖਾ ਦੀ ਚੰਗਾ, ਗੁੱਸਾ ਕਰ ਜਾਣਗੇ ਉਹ।
ਹਾਂ, ਕਿੰਨਾ? ਹਾਂ।
ਦੀਦੀ ਐਕਟਿਵਾ ਚਲਾਈਏ ਤੁਸੀਂ?
ਨਾ, ਮੈਨੂੰ ਨਹੀਂ ਆਉਂਦੀ।
ਏਦਾਂ ਕਰਕੇ ਨਾ, ਹਾਏ ਅੱਲਾ, ਸੱਟ ਨਾ ਖਾ ਲਾ। ਨਹੀਂ, ਚਾਬੀ ਕਿੱਥੇ ਹੈ ਇਹਦੀ? ਚਾਬੀ ਦੀ ਮੈਨੂੰ ਹੋਰ ਕਿਤੇ ਹੋਰ ਨਹੀਂ, ਪਿੰਡ ਦੇ ਮੁੰਡੇ ਵਧੀਆ ਨਹੀਂ ਹੈਗੇ ਇੱਥੋਂ ਦੇ।
ਅੱਛਾ।
ਇੱਕ ਉਰੇ ਗੋਰੇ ਦਾ ਮੁੰਡਾ ਫਿਰਦਾ ਹੈ।
ਹਾਂ।
ਮੈਨੂੰ ਪਤਾ ਕੀ ਕਹਿੰਦਾ?
ਹਾਂ।
ਮੈਨੂੰ ਕਹਿੰਦਾ ਪੀ ਵੱਜਦੀ ਇਹਦੀ ਆ। ਹਾਏ ਅੱਲਾ, ਮੈਂ ਕਦੇ ਦੇਖੀ ਨਹੀਂ ਨਾ ਕਦੇ। ਉਹ ਦੇਖਿਓ, ਸੱਟ ਨਾ ਵਜਾ ਲਓ, ਉਹ ਸੱਟ ਹੈ, ਸੱਟ ਮਾਰੋ, ਰਹਿਣ ਦੋ।
ਤੈਨੂੰ ਵੀ ਨਹੀਂ ਆਉਂਦੀ?
ਇਹ ਮੈਨੂੰ ਆਉਂਦੀ ਆ।
ਹਾਂ।
ਪਤਾ ਕੀ ਆ, ਉਹਨਾਂ ਨੇ ਸਿਖਾਈ ਸੀ ਮੈਨੂੰ ਪਿੱਛੇ ਬਿਠਾ ਕੇ ਇਦਾਂ ਕਰਕੇ ਨਾ, ਇਦਾਂ ਕਰਕੇ ਮੈਨੂੰ ਕਹਿੰਦਾ, ਮੇਰੇ ਨਾ ਇੱਥੇ ਹੱਥ ਪਾ ਲਿਆ।
ਹਾਂ।
ਮੈਨੂੰ ਕਹਿੰਦਾ ਸਕੂਟਰੀ ਚਲਾ। ਮੈਂ ਚਲਾ ਲਈ ਫਿਰ।
ਅੱਛਾ।
ਮੈਂ ਕੀ ਡਰ ਗਈ। ਓਏ ਆ ਕੀ ਕਹਿੰਦਾ ਸੀ ਤੂੰ? ਮੈਂ ਦੇਖੀ ਜਾਂਦੀ ਆ, ਮੈਂ ਮੂੰਹ ਘੁੱਟੂ ਤੇਰਾ ਮੈਂ। ਦੱਸ ਅਗਲੇ ਨਾਲੇ ਪਹਿਲਾਂ ਵੀ ਕਹਿ ਕੇ I have bro friend ਹੈਗਾ ਮੇਰਾ, ਓਕੇ?
ਠੀਕ ਆ, ਠੀਕ ਹੈ, ਠੀਕ ਹੈ।
ਉਧਰ ਜਿਹੜੇ ਨੇ ਉਹ ਤਿਆਰ ਹੋ ਰਹੇ ਨੇ ਦੇਖੋ।
ਹਾਂ।
ਉਹ ਮਾਲਿਸ ਆ ਗਿਆ। ਨਹੀਂ, ਮਾਲੀ ਨਾਲ ਤਾਂ ਮੇਰਾ ਬਾਲ ਹੈ। ਹਾਏ ਹਾਏ।
ਉਧਰ ਮਿਲ ਉਹਨੂੰ।
ਤੇ ਬਾਕੀ ਭਾਈ ਬਲੌਗ ਨੂੰ ਪਿਆਰ ਦਿੰਦੇ ਰਿਹਾ ਕਰੋ, ਠੀਕ ਆ? ਮੈਨੂੰ ਨਹੀਂ ਬੁਲਾਉਣਾ ਹੈਗਾ, ਇਗਨੋਰ ਮਾਰੋ। ਉਰੇ ਆ ਕੁੱਜੇ ਵਾਲੇ ਭਾਈ, ਕੀ ਕਰ ਰਹੇ ਹੋ ਤੁਸੀਂ? ਗੁੱਲਾ ਭਾਲਦਾ ਹੈ।
ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।
ਸਾਰੇ ਜਿਹੜੇ ਪੁਰਾਣੇ ਸਬਸਕ੍ਰਾਈਬ
2 ਲੱਖ ਬੰਦਾ ਜੁੜ ਚੁੱਕਿਆ ਬਾਬਿਓ।
ਅਜੇ ਤੱਕ ਕੁਝ ਨਹੀਂ ਜੁੜਿਆ।
ਸ਼ਰਮ ਮੇਰੇ ਕਿੰਨੀ ਕਰੀ ਜਿਹੜੇ ਸਾਰੇ ਪੁਰਾਣੇ
ਸਾਰੇ ਸਾਰੇ ਦੇ ਚੈਨਲ ਨੂੰ ਸ਼ੱਕਰਪਾਰਾ ਕਰ ਲਓ।
ਠੀਕ ਹੈ।
ਸ਼ੱਕਰਪਾਰੇ ਕਰ ਲਿਓ, ਨਾਲ ਸੈਸਕੋ ਕਰ ਲਿਓ, ਸਰਪ੍ਰਾਈਜ਼।
ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਿਓ।
ਸ਼ੱਕਰਪਾਰਾ ਕਹਦੇ।
ਸ਼ੱਕਰਪਾਰਾ।
ਬਸ ਕਰ, ਪੰਗਾ ਤਾਂ ਨਹੀਂ ਪੈਗਾ ਕਿਤੇ?
ਨਾ, ਕੋਈ ਨਹੀਂ ਪਿਆ।
ਫੜ ਕੱਡਾ ਤੂੰ ਤੋਂ ਤੇ ਇੱਥੇ ਕਿਤੇ ਰਹਿਣ ਦੇ ਲਾਡਾਂ ਨੂੰ, ਤੂੰ ਘਰੇ ਜਾ ਕੇ ਕਰਾਂਗੇ ਚੱਲ।
ਇਹ ਬਾਈ ਬੜਾ ਹਸਾਉਂਦਾ ਬਾਈ, ਬੜਾ ਘੈਂਟ ਕਰਦਾ ਕੰਮ, ਸਾਡੇ ਨਾਲ ਵੀ ਵਧੀਆ ਕਰਦਾ।
ਨਹੀਂ ਨਹੀਂ ਬਾਈ, ਅਸੀਂ ਕਿੱਥੇ ਤੇ ਉੱਧਰ ਜੇ।
ਹੋਰ ਇਹਨੇ ਤਾਂ।